ਸਿੱਖੀ ਛੱਡਤੀ ਹੈ ਇਸ ਤਰ੍ਹਾਂ ਦੀ?
ਨਾ ਨਾ, ਕੁਛ ਨਹੀਂ। ਅਸੀਂ ਤਾਂ ਖੁਦ ਗੁਰਦੁਆਰੇ ਜਾਂਦੇ ਹਾਂ, ਸਵੇਰੇ ਸ਼ਾਮ ਮੱਥਾ ਵੀ ਟੇਕਦੇ ਹਾਂ।
ਤਾਂ ਉਹਨਾਂ ਨੇ ਮੈਨੂੰ ਬਣਾਇਆ ਸੀ ਪ੍ਰਚਾਰਕ, ਧਰਮ ਦਾ, ਈਸਾਈ ਦਾ ਪ੍ਰਚਾਰਕ ਬਣਾਇਆ ਸੀ। ਔਰ ਮੇਰੇ ਹਿਸਾਬ ਨਾਲ ਉਹਨਾਂ 2 ਲੱਖ ਕਿਹਾ ਕਿ ਅਸੀਂ ਮਦਦ ਦਿੰਦੇ ਹਾਂ, ਤੁਸੀਂ ਈਸਾਈ ਬਣ ਜਾਓ। ਮੇਰੇ ਘਰੇ ਇਸ ਸਮੇਂ 12 ਪਰਿਵਾਰ ਨੇ, ਤਾਂ ਮੈਨੂੰ 12 ਪਰਿਵਾਰ ਨਾਲ ਤੁਹਾਡੇ ਹਿਸਾਬ ਨਾਲ 24 ਲੱਖ ਮਿਲਣਾ ਚਾਹੀਦਾ ਸੀ, 20 ਮੰਨ ਲਓ, 15 ਮਿਲ ਲਓ। ਪਰ ਸਾਲ ਵਿੱਚ ਮੈਂ ਤਿੰਨ ਵਾਰੀ ਬਾਹਰ ਜਾਂਦਾ। ਮੈਂ ਸਰੋਂ ਦਾ ਸੀਜ਼ਨ ਲਾਉਣ ਜਾਂਦਾ ਹਰਿਆਣਾ, ਧਾਨਾਂ ਦਾ ਸੀਜ਼ਨ ਲਾਉਣ ਜਾਂਦਾ ਪੰਜਾਬ, ਤੇ ਨਰਮਾ ਵੀ ਚੁਗਣ ਮੈਂ ਪੰਜਾਬ ਜਾਂਦਾ। ਅਗਰ ਮੈਨੂੰ ਲਾਲਚ ਮਿਲਦਾ, ਅੱਜ ਵੀ ਮੇਰੇ ਘਰ ਦੇਖੋ, ਔਰ ਮੈਂ ਬਾਹਰ ਨਹੀਂ ਜਾਂਦਾ, ਮੈਂ ਚੰਗੀਆਂ ਗੱਡੀਆਂ 'ਚ ਘੁੰਮਦਾ, ਚੰਗਾ ਐਸ਼ੋ ਆਰਾਮ ਨਾਲ ਰਹਿੰਦਾ।
ਲਗਭਗ 4 ਸਾਲ ਜਾਂ 5 ਸਾਲ ਪਹਿਲਾਂ ਉਸ ਸਮੇਂ ਕਿਵੇਂ ਘਰ ਦੇ ਵਿੱਚ ਬਹਿ ਕੇ ਕੋਈ ਪ੍ਰਾਰਥਨਾ ਦੁਆ ਕਰਦੇ ਸੀਗੇ, ਇੱਕ ਦੂਜੇ ਨੂੰ ਦੇਖ ਕੇ ਜਿਵੇਂ ਆ ਗਏ ਦੋ ਚਾਰ ਜਣੇ, 10 ਜਣੇ, 15 ਜਣੇ।
ਖਬਰਾਂ ਤਾਂ ਇਹ ਚੱਲਦੀਆਂ ਨੇ ਕਿ ਲਾਲਚ ਦਿੱਤਾ ਜਾਂਦਾ, ਤੁਹਾਡੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਾਵਾਂਗੇ, ਤੁਹਾਡਾ ਇਲਾਜ ਮੁਫਤ ਕਰਾਵਾਂਗੇ, ਹੋਰ ਕਈ ਤਰ੍ਹਾਂ ਦੀ।
ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੈਗਾ, ਕੌਣ ਇਸ ਲਾਲਚ ਦੇਗਾ?
ਅਸੀਂ ਪਹਿਲਾਂ ਆਸਥਾ ਰੱਖਦੇ ਸੀ, ਜਿਵੇਂ ਸਾਡੇ ਤੇ ਲਾਇਆ ਗਿਆ ਨਾ ਕਿ ਵੀ ਇਹਨਾਂ ਦਾ ਧਰਮ ਪਰਿਵਰਤਨ ਜਬਰਨ ਕਰਾਇਆ ਗਿਆ, ਪਰ ਸਾਡੇ ਨਾਲ ਇਹ ਜਬਰਨ ਨਹੀਂ ਕਰਾਇਆ ਗਿਆ ਸੀ।
ਤੁਹਾਡੇ ਤੇ ਵੀ ਇੱਕ ਇਲਜ਼ਾਮ ਲੱਗੇ, ਤੁਹਾਡੀਆਂ ਬੇਟੀਆਂ ਦੀ ਵਿਆਹ ਹੋਏ, ਉਹ ਵੀ ਗੁਰਦੁਆਰਾ ਸਾਹਿਬ 'ਚ ਹੋਏ।
ਅੱਜ ਤੋਂ 4 ਮਹੀਨੇ ਪਹਿਲਾਂ ਉਸ ਸਮੇਂ ਬੇਟੀਆਂ ਮੇਰੀ ਦੋ ਦੀ ਇਕੱਠੀ ਸ਼ਾਦੀ ਸੀਗੀ, ਉਹ ਵੀ ਗੁਰਦੁਆਰੇ ਦੇ ਵਿੱਚ ਹੋਈ। ਅਗਰ ਇਹ ਜੀ ਕੰਮ ਹੁੰਦਾ ਤਾਂ ਅਸੀਂ ਉਧਰ ਕਿਉਂ ਜਾਂਦੇ? ਨਹੀਂ ਗਏ। ਗੁਰੂ ਘਰ ਨੇ ਵੀ ਛੱਡਿਆ ਸੀ। ਹਾਂ, ਇਹ ਤਾਂ ਬਸ ਇਹ ਤੂੰ ਅਫਵਾਹਾਂ ਉੜੀਆਂ, ਕਿਉਂਕਿ ਬੈਲਾ ਹੈ ਇੱਥੋਂ ਲਗਭਗ 16 ਕਿਲੋਮੀਟਰ, ਉਸ ਥਾਂ ਤੋਂ ਦੋ ਚਾਰ ਲੋਕ ਆਣਗੇ, ਉਹਨਾਂ ਨੇ ਇਸ ਵੀਡੀਓ ਪਾਈਆਂ, ਕਿਸੇ ਤਰ੍ਹਾਂ ਹੀ ਬੜਾ ਉਹਨਾਂ ਨੇ ਪਰੇਸ਼ਾਨ ਕਰ ਰੱਖਿਆ ਹੈਗਾ।
ਦੇਖੋ, ਇੱਥੇ ਜੋ ਕਿ ਖਬਰਾਂ ਉਡਾਈਆਂ ਗਈਆਂ ਨੇ ਔਰ ਇੰਨਾ ਬਦਨਾਮ ਸਾਡੇ ਸਿੱਖੀ ਪਰਿਵਾਰ ਨੂੰ ਜਾਂ ਸਾਡੇ ਜ਼ਿਲ੍ਹੇ ਨੂੰ ਜਾਂ ਸਾਡੇ ਪ੍ਰਸ਼ਾਸਨ, ਸ਼ਾਸਨ, ਸਾਡੀ ਸਰਕਾਰਾਂ ਨੂੰ ਕੀਤਾ ਗਿਆ, ਉਹ ਜ਼ਮੀਨੀ ਹਕੀਕਤ ਤੁਸੀਂ ਵੀ ਦੇਖਿਆ ਹੋਣਾ, ਇੱਥੇ ਹੈ ਨਹੀਂ।
ਕਿਤੇ ਇਹਨਾਂ ਲੋਕਾਂ ਦੇ ਮੁਤਾਬਕ, ਇਹਨਾਂ ਸਿੱਖਾਂ ਦੇ ਮੁਤਾਬਕ ਕੁਝ ਹੋਰ ਹੈ। ਜਿਸ ਤਰੀਕੇ ਦੇ ਨਾਲ ਦਿਖਾਇਆ ਗਿਆ ਕਿ ਇਲਾਕੇ ਦੇ ਵਿੱਚੋਂ 3000 ਦੇ ਕਰੀਬ ਸਿੱਖ ਈਸਾਈ ਬਣ ਗਏ, ਧਰਮ ਪਰਿਵਰਤਨ ਸਿਖਰਾਂ ਤੇ ਚੱਲ ਰਿਹਾ, ਲਾਲਚ ਦਿੱਤਾ ਜਾ ਰਿਹਾ, ਉਹ ਸਾਰੀਆਂ ਗੱਲਾਂ ਨੇ। ਪਰ ਆਪਾਂ ਇਹਨਾਂ ਲੋਕਾਂ ਦੀ ਜ਼ਬਾਨੀ ਸੁਣਦੇ ਹਾਂ ਕਿ ਲੋਕ ਕੀ ਕਹਿੰਦੇ ਨੇ। ਲੋਕ ਉਸ ਸੱਚਾਈ ਤੋਂ ਜਿਹੜਾ ਉਹ ਸਾਹਮਣੇ ਲਿਆ ਸਕਦੇ ਨੇ, ਉਹ ਗੱਲ ਨੂੰ ਉਜਾਗਰ ਕਰਦੇ ਨੇ ਕਿ ਕਿਸ ਤਰ੍ਹਾਂ ਦੇ ਹਾਲਤ ਨੇ ਇਸ ਪਿੰਡ ਦੇ ਵਿੱਚ, ਜੋ ਕਿ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜੋ ਕਿ ਨੇਪਾਲ ਦੇ ਬਾਰਡਰ ਤੇ ਟਾਟਰਗੰਜ ਜਿਹੜਾ ਪਿੰਡ ਪੈਂਦਾ ਹੈ ਪੀਲੀਭੀਤ ਜ਼ਿਲ੍ਹੇ ਦਾ। ਗੱਲਬਾਤ ਕਰਦੇ ਹਾਂ। ਦੱਸੋ, ਥੋੜ੍ਹਾ ਜਿਹਾ ਮੈਨੂੰ ਦੱਸੋ ਕਿ ਇਹ ਜਿਹੜੀ ਖਬਰਾਂ ਚੱਲ ਰਹੀਆਂ ਨੇ ਕਿ ਈਸਾਈ ਬਣ ਗਏ ਇਲਾਕੇ ਦੇ ਲੋਕ, ਕਿੰਨੀ ਕੁ ਸੱਚਾਈ ਹੈ?
ਇਹਦੇ ਵਿੱਚ ਸੱਚਾਈ ਤਾਂ ਕੁਝ ਵੀ ਨਹੀਂ ਹੈ, ਕਿਉਂਕਿ ਕੁਝ ਦਿਨ ਪਹਿਲਾਂ, ਲਗਭਗ 4 ਸਾਲ ਜਾਂ 5 ਸਾਲ ਪਹਿਲਾਂ, ਉਸ ਸਮੇਂ ਕਿਵੇਂ ਘਰ ਦੇ ਵਿੱਚ ਬਹਿ ਕੇ ਕੋਈ ਪ੍ਰਾਰਥਨਾ ਦੁਆ ਕਰਦੇ ਸੀਗੇ, ਇੱਕ ਦੂਜੇ ਨੂੰ ਦੇਖ ਕੇ ਜਿਵੇਂ ਆ ਗਏ ਦੋ ਚਾਰ ਜਣੇ, 10 ਜਣੇ, 15 ਜਣੇ, ਇਸ ਤਰ੍ਹਾਂ ਚੱਲਦੇ। ਉਸ ਤੋਂ ਬਾਅਦ ਵਿੱਚ ਜਦੋਂ ਆਪਣੀ ਕਮੇਟੀਆਂ ਨੇ ਇਹਨਾਂ ਵੀ ਮਨਾ ਕੀਤਾ, ਉਸ ਤੋਂ ਪਿੱਛੇ ਕੁਝ ਹੋਰ ਮਾਮਲਾ ਚੱਲਦਾ ਰਿਹਾ। ਉਸ ਤੋਂ ਪਿੱਛੇ ਪ੍ਰਸ਼ਾਸਨ ਨੇ ਆ ਕੇ ਬੜਾ ਇਸ ਤੇ ਰੋਕ ਲਗਾਈ, ਪਾਬੰਦੀ ਲੱਗੀ।
ਹੁਣ ਪ੍ਰਸ਼ਾਸਨ ਨੇ ਕੀ ਕਿਹਾ ਵੀ ਨਹੀਂ ਇਹ ਚੀਜ਼ ਹੋਣੀ ਚਾਹੀਦੀ?
ਇਹ ਨਹੀਂ ਚੀਜ਼ ਹੋਣੀ ਚਾਹੀਦੀ।
ਅਗਰ ਜਿਸ ਇਕੱਠੇ ਨਹੀਂ ਹੋਣੇ ਚਾਹੀਦੇ। ਅਸੀਂ ਕਿਹਾ ਵੀ ਠੀਕ ਹੈ, ਕਿਉਂਕਿ ਡਰ ਦੇ ਮਾਰੇ, ਪ੍ਰਸ਼ਾਸਨ ਤੋਂ ਕੌਣ ਨਹੀਂ ਡਰਦਾ। ਉਸ ਤੋਂ ਬਾਅਦ ਵਿੱਚ ਪ੍ਰਾਰਥਨਾ ਸਭਾ ਬੰਦ ਹੋ ਗਈ।
ਨੇਪਾਲ ਤੋਂ ਆਉਂਦੇ ਨੇ ਲੋਕ?
ਨਾ ਨਾ, ਆਪਣੇ ਪਿੰਡ ਦੇ ਖਾਲੀ ਸੀਗੇ।
ਪਿੰਡ ਦੀ ਸੀ।
ਪਿੰਡ ਦੇ ਸੀਗੇ। ਹਾਂ, ਹੋਰ ਕੋਈ ਇੱਥੇ ਬਾਹਰ ਦਾ ਨਹੀਂ ਆ ਰਿਹਾ।
ਜਿਵੇਂ ਤੁਸੀਂ ਕਹਿੰਦੇ ਵੀ ਤੁਹਾਡੇ ਤੇ ਵੀ ਇਲਜ਼ਾਮ ਲੱਗੇ, ਤੁਹਾਡੀਆਂ ਬੇਟੀਆਂ ਦੀ ਵਿਆਹ ਹੋਏ, ਉਹ ਵੀ ਗੁਰਦੁਆਰਾ ਸਾਹਿਬ 'ਚ ਹੋਏ।
ਹਾਂਜੀ, ਅੱਜ ਤੋਂ 4 ਮਹੀਨੇ ਪਹਿਲਾਂ ਉਸ ਸਮੇਂ ਬੇਟੀਆਂ ਮੇਰੀ ਦੋ ਦੀ ਇਕੱਠੀ ਸ਼ਾਦੀ ਸੀਗੀ, ਉਹ ਵੀ ਗੁਰਦੁਆਰੇ ਦੇ ਵਿੱਚ ਹੋਈ। ਅਗਰ ਇਹ ਜੀ ਕੰਮ ਹੁੰਦਾ ਤਾਂ ਅਸੀਂ ਉਧਰ ਕਿਉਂ ਜਾਂਦੇ?
ਤੁਸੀਂ ਨਹੀਂ ਗਏ?
ਨਹੀਂ ਗਏ, ਹਾਂ।
ਕੋਈ ਲਾਲਚ ਹੈ ਸੀ ਉਹਨਾਂ ਵੱਲੋਂ?
ਨਾ, ਕੋਈ ਲਾਲਚ ਨਹੀਂ। ਲਾਲਚ ਹੁੰਦਾ ਤਾਂ ਕੁਝ ਬਣਾ ਨਾ ਲੈਂਦੇ ਘਰ ਦਾ।
ਕਦੇ ਕਦੇ ਵੀ ਨਹੀਂ ਗਏ ਪ੍ਰੇਅਰ ਕਰਾਉਣ ਉਹਨਾਂ ਤੋਂ?
ਨਹੀਂ ਨਹੀਂ, ਗਏ ਅਸੀਂ, ਪਹਿਲਾਂ ਜਾਂਦੇ ਸੀਗੇ। ਹਾਂ, ਜਦੋਂ ਤੇ ਪ੍ਰਸ਼ਾਸਨ ਰੋਕਿਆ, ਉਸ ਤੋਂ ਬਾਅਦ ਚ ਨਹੀਂ ਗਏ। ਗੁਰਦੁਆਰੇ ਨਾਲ ਜੁੜੇ ਆ। ਨਹੀਂ ਨਹੀਂ, 2.5 ਸਾਲ ਤੋਂ ਪਹਿਲਾਂ।
2.5 ਸਾਲ ਤੋਂ ਪਹਿਲਾਂ?
ਹਾਂਜੀ।
ਹੁਣ ਜਾਣੀ ਦੁਬਾਰੇ ਸਿੱਖੀ ਚ ਆ ਗਈ?
ਹਾਂਜੀ ਹਾਂਜੀ।
ਇਹ ਧਰਮ ਦੇ ਵਿੱਚੋਂ?
ਇਸੇ ਧਰਮ ਦੇ ਵਿੱਚ ਹੀ ਆਏ ਸੀ, ਤਾਂ ਪਹਿਲੇ ਵੀ ਇਸੇ 'ਚ ਹੀ ਆਏਗੇ। ਮਤਲਬ ਉਹ ਤੇ ਪ੍ਰੇਅਰ ਹੁੰਦੀ ਹੀ ਚਲੇ ਜਾਂਦੇ ਸੀਗੇ। ਹਾਂ, ਗੁਰਦੁਆਰੇ ਵੀ ਜਾਂਦੇ ਸੀਗੇ, ਗੁਰੂ ਘਰ ਨੇ ਨਹੀਂ ਛੱਡਿਆ ਸੀ। ਹਾਂ, ਇਹ ਤਾਂ ਬਸ ਇਹ ਤੂੰ ਅਫਵਾਹਾਂ ਉੜੀਆਂ, ਕਿਉਂਕਿ ਬੈਲਾ ਹੈ ਇੱਥੋਂ ਲਗਭਗ 16 ਕਿਲੋਮੀਟਰ, ਉਸ ਥਾਂ ਤੋਂ ਦੋ ਚਾਰ ਲੋਕ ਆਣਗੇ, ਉਹਨਾਂ ਨੇ ਇਸ ਵੀਡੀਓ ਪਾਈਆਂ, ਕਿਸੇ ਤਰ੍ਹਾਂ ਹੀ ਬੜਾ ਉਹਨਾਂ ਨੇ ਪਰੇਸ਼ਾਨ ਕਰ ਰੱਖਿਆ ਹੈਗਾ। ਇਸੇ ਕਰਕੇ ਮਾਹੌਲ ਵਿਗੜਾ ਜਾਂਦਾ ਹੈ ਔਰ ਕਈ ਥਾਂ ਤੋਂ ਪ੍ਰਸ਼ਾਸਨ ਆਉਂਦਾ ਹੈਗਾ ਜਾਂਚ ਕਰਨ ਵਾਸਤੇ, ਕਈ ਥਾਂ ਤੋਂ ਮੀਡੀਆ ਵਾਲੇ ਆਉਂਦੇ ਨੇਗੇ। ਹਾਂ।
ਹੁਣ ਅਸੀਂ ਵੀ ਪੰਜਾਬ ਤੋਂ ਆਏ, ਸਾਡੀ ਟੀਮ ਰੋਜ਼ਾਨਾ ਸਪੋਕਸਮੈਨ ਦੀ ਵੀ, ਅਸੀਂ ਵੀ ਦੇਖੀਏ ਜਾ ਕੇ ਗਰਾਊਂਡ ਤੇ ਹਕੀਕਤ ਕੀ ਆ, ਜ਼ਮੀਨੀ ਹਕੀਕਤ ਕੀ ਕਹਿੰਦੀ ਆ। ਹੁਣ ਖਬਰਾਂ ਤੇ।